ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ Mitti Di Khushboo Channel ਤੇ। ਤੇ ਅੱਜ ਐਤਵਾਰ ਹੈ, ਜਿਵੇਂ ਕਿ Aitwar Vichar ਇੱਕ ਸੀਰੀਜ਼ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਮੈਂ। ਇਹਦੇ ਵਿੱਚ ਅਸੀਂ ਸਿਰਫ ਧਰਮ ਬਾਰੇ, ਆਪਣੀਆਂ ਪੁਰਾਤਨ ਸਾਖੀਆਂ ਬਾਰੇ, ਇਤਿਹਾਸ ਬਾਰੇ ਹੀ ਜਾਣਾਂਗੇ। ਤੇ ਅੱਜ ਅਸੀਂ ਸਾਂਝੀ ਕਰਾਂਗੇ Bhai Tara Singh Wan ਦੀ ਸਾਖੀ, ਜੋ ਕਿ ਡਾਲਵਾਂ ਪਿੰਡ ਦੇ ਵਿੱਚ ਬੁੰਗਾ ਹੀ ਉਹਨਾਂ ਦਾ ਤੇ ਉੱਥੇ ਰਹਿੰਦੇ ਸੀ, ਆਉਂਦੇ ਜਾਂਦੇ ਸਿੰਘਾਂ ਦੀ ਸੇਵਾ ਕਰਦੇ ਸੀ। ਹੁਣ Bhai Tara Singh Wan ਬਾਰੇ ਥੋੜ੍ਹੀ ਗੱਲ ਕਰ ਲਈਏ ਕਿ ਉਹ ਦਸਵੇਂ ਪਾਤਸ਼ਾਹ ਦੇ ਪਾਸੋਂ ਉਹਨਾਂ ਨੇ ਅੰਮ੍ਰਿਤ ਛਕਿਆ ਸੀ ਅਤੇ ਬੰਦਾ ਸਿੰਘ ਬਹਾਦਰ ਦੇ ਨਾਲ ਕਈ ਜੰਗਾਂ ਵਿੱਚ ਉਹਨਾਂ ਨੇ ਹਿੱਸਾ ਵੀ ਲਿਆ ਸੀ ਅਤੇ ਜੋ ਸਰਹੰਦ ਫਤਿਹ ਵਾਲੀ ਜੰਗ ਹੈ ਨਾ, ਉਸ ਵਿੱਚ ਵੀ Bhai Tara Singh Wan ਜੀ ਨੇ ਹਿੱਸਾ ਲਿਆ ਸੀ। ਅਤੇ ਉਹ ਕੁਝ ਚੁਣਿੰਦਾ ਸਿੰਘਾਂ ਦੇ ਵਿੱਚੋਂ ਹੀ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਜਗ੍ਹਾ ਸਰਕਾਰ ਨੇ ਦਿੱਤੀ ਹੋਈ ਸੀ ਤਾਂ ਕਿ ਇਹ ਸਿੰਘ ਥੋੜ੍ਹਾ ਟਿਕ ਕੇ ਬੈਠ ਜਾਣ। ਅਤੇ Bhai Tara Singh Wan ਸਿਰਫ ਇੱਕ ਗੱਲ ਮੰਨਦੇ ਸੀ ਕਿ ਬੁੱਢੇ ਹੋ ਕੇ ਬਿਮਾਰੀ ਲੱਗਣ ਨਾਲੋਂ ਜਾਂ ਕਿਸੇ ਵੀ ਚੀਜ਼ ਨਾਲੋਂ ਨਾ ਜੰਗ ਦੇ ਮੈਦਾਨ ਵਿੱਚ Shahadat ਪਾਉਣੀ ਹੀ ਸਭ ਤੋਂ ਵਧੀਆ ਸ਼ਹੀਦੀ ਹੈ, ਪ੍ਰਾਣ ਤਿਆਗਣ ਦੀ ਸਭ ਤੋਂ ਵਧੀਆ ਵਿਧੀ ਹੈ। ਅਤੇ ਉਹਨਾਂ ਦਾ ਇਹੀ ਮੰਨਣਾ ਸੀ, ਇਸ ਕਰਕੇ ਉਹ ਨਾ ਹਮੇਸ਼ਾ ਹੀ ਇਹੀ ਅਰਦਾਸ ਕਰਦੇ ਸੀ ਕਿ ਪਰਮਾਤਮਾ ਜੀ ਸਾਡਾ ਸਿਰ ਕਿਸੇ ਲੇਖੇ ਲਵਾ ਲਿਓ। ਅਤੇ ਉਹਨਾਂ ਬਾਰੇ ਇੱਕ ਹੋਰ ਗੱਲ ਵੀ ਮਸ਼ਹੂਰ ਸੀ ਕਿ ਕਹਿੰਦੇ ਸੀ ਕਿ ਜਦੋਂ ਕਿਤੇ ਦੂਰ ਬਲਾ ਜਾਂਦੀ ਹੋਵੇ ਨਾ, ਭਾਈ ਤਾਰਾ ਸਿੰਘ ਆਪ ਆਵਾਜ਼ ਮਾਰ ਦਿੰਦੇ ਸੀ ਕਿ ਦੁਪਹਿਰਾ ਸਾਡੇ ਵੱਲ ਕੱਟ ਕੇ ਜਾਵੀਂ। ਇਵੇਂ ਦੇ ਯੋਧੇ ਸੀ ਉਹ। ਅਤੇ ਇਹ ਸਾਖੀ ਜੋ ਹੈ ਉਹਨਾਂ 'ਤੇ Shahadat ਦੇ ਵੇਲੇ ਦੀ ਹੈ। ਇਹ ਕੁਝ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਕਿ ਕੋਈ ਪਿੰਡ ਜਿਹੜਾ ਆਪਣਾ ਹੈਗਾ ਹੈ ਡਲਵਾਂ ਨਾ, ਉੱਥੇ ਕੀ ਸੀ ਕਿ ਆਪਣਾ ਚੌਧਰੀ ਸੀ ਇੱਕ, ਉਹ ਕੀ ਕਰਦਾ ਸੀ, ਆਪਣੀਆਂ ਘੋੜੀਆਂ ਕਿਸਾਨਾਂ ਦੇ ਖੇਤਾਂ 'ਚ ਖੁੱਲ੍ਹੀਆਂ ਛੱਡ ਦਿੰਦਾ ਸੀ ਚਰਨ ਲਈ। ਅਤੇ ਜੇ ਉਹਨੂੰ ਕੋਈ ਆਖੇ ਕੁਝ ਕਿ ਕਿਉਂ ਛੱਡਦਾ ਏ, ਅੱਵਲ ਤਾਂ ਕੋਈ ਆਂਹਦਾ ਨਹੀਂ, ਕਿਉਂਕਿ ਉਦੋਂ ਦੀ ਸਰਕਾਰ ਦੇ ਮੂਹਰੇ ਮਾਸਾ ਵੀ ਗੱਲ ਕਰੋ ਤਾਂ ਸਿੱਧਾ ਜੀ ਇਹ ਬਾਗੀ ਆ ਜੀ, ਉਹ ਆ ਜੀ, ਜੇ ਆ ਜੀ, ਉਹਦੇ ਸਿੱਧੀ ਇਹ ਕਤਲ ਕਰਵਾ ਦਿੰਦੇ ਸੀ। ਅਤੇ ਉਹਦਾ ਇਹ ਮੰਨਣਾ ਸੀ ਕਿ ਇਹ ਮੇਰੀ ਜਗੀਰ ਆ ਜੀ, ਇਹ ਕਿਸਾਨਾਂ ਦੀਆਂ ਖੇਤ ਵੀ ਮੇਰੇ ਆ ਜੀ, ਮੇਰੀ ਮਰਜ਼ੀ। ਉਹ ਆਪਣੀਆਂ ਘੋੜੀਆਂ ਛੱਡ ਦਿੰਦਾ ਸੀ ਵੀ ਇਹ ਜਿੱਥੇ ਮਰਜ਼ੀ ਚਰਨ। ਅਤੇ ਇੱਕ ਸਿੱਖਾਂ ਦਾ ਜੋ ਪਰਿਵਾਰ ਸੀ, ਖੇਤੀ ਕਰਦਾ ਸੀ, ਉਹਨਾਂ ਵੀ ਜਾ ਕੇ ਆਖਿਆ ਭਈ ਚੌਧਰੀ ਸਾਹਿਬ, ਜੋ ਸਾਡੇ ਖੇਤ ਨੇ ਇਹ ਨਾ ਖਰਾਬ ਕਰੋ, ਆਪਣੀਆਂ ਘੋੜੀਆਂ ਨੂੰ ਰੱਸੇ ਪਾ ਕੇ ਰੱਖੋ, ਨਾ ਉਹ ਖੇਤਾਂ ਵਿੱਚ ਆਉਣ, ਨਾ ਫਸਲ ਖਰਾਬ ਹੋਵੇ। ਅਤੇ ਚੌਧਰੀ ਅੱਗੇ ਸਿੱਖਾਂ ਨਾਲ ਨਫ਼ਰਤ ਕਰਨ ਵਾਲਾ ਸੀ। ਉਹਨੇ ਇਹ ਗੱਲ ਕੀਤੀ ਵੀ ਇਹ ਮੇਰੇ ਕੋਲ ਰੱਸੇ ਨਹੀਂ ਹੈਗੇ ਜੀ, ਤੁਸੀਂ ਆਪਣੇ ਕੇਸ ਕੱਟ ਕੇ ਦੇਵੋ, ਉਹਨਾਂ ਕੇਸਾਂ ਦੇ ਮੈਂ ਰੱਸੇ ਵੱਟ ਲਾਂਗਾ ਅਤੇ ਫਿਰ ਮੈਂ ਆਪਣੀਆਂ ਘੋੜੀਆਂ ਨੂੰ ਪਾ ਲਾਂਗਾ। ਅਤੇ ਉਸ ਵੇਲੇ ਉਹ ਸਿੱਖਾਂ ਨੇ ਕੋਈ ਨਹੀਂ ਆਖਿਆ, ਕਿਉਂਕਿ ਪਰਿਵਾਰ ਵਾਲੇ ਸਿੰਘ ਹੀ, ਜੇ ਉਹ ਕੁਝ ਆਂਹਦੇ ਤੇ ਸਿਰਫ ਉਹਨਾਂ ਦੇ ਤੇ ਨਹੀਂ, ਪੂਰੇ ਪਰਿਵਾਰ 'ਤੇ ਗੱਲ ਆ ਜਾਂਦੀ। ਸਰਕਾਰਾਂ ਤੁਹਾਨੂੰ ਪਤਾ ਹੀ ਹੈ ਕਿ ਉਸ ਵੇਲੇ ਕੀ ਕਰਦੀਆਂ ਸੀ ਪਰਿਵਾਰਾਂ ਨਾਲ, ਪੂਰੇ ਪਰਿਵਾਰ ਨੂੰ ਖਤਮ ਕਰ ਦੇਣਾ, ਇੱਥੋਂ ਤੱਕ ਕਰਕੇ ਇੱਕ ਦੀ ਗਲਤੀ ਹੁੰਦੀ ਸੀ ਪਿੰਡ ਪਿੰਡ ਤਬਾਹ ਕਰ ਦਿੰਦੇ ਸੀ। ਅਤੇ ਫਿਰ ਗੱਲ ਇਸ ਤਰ੍ਹਾਂ ਚੱਲੀ ਕਿ ਉਹ ਸਿੰਘ ਉਦੋਂ ਤਾਂ ਚੁੱਪਚਾਪ ਆ ਗਏ। ਉਹਨਾਂ ਨੇ ਫਿਰ ਕਿਸੇ ਨੂੰ ਆਖਿਆ, ਆਪਣਾ ਦੁੱਖ ਪ੍ਰਗਟ ਕੀਤਾ ਔਰ ਸਿੰਘਾਂ ਨੂੰ ਵੀ ਇਸ ਤਰ੍ਹਾਂ ਇਹ ਸਾਡੀਆਂ ਮਿਹਨਤ ਕਰਦੇ ਹਾਂ, ਫਸਲਾਂ ਲਾਉਂਦੇ ਹਾਂ ਅਤੇ ਫਸਲਾਂ ਬਰਬਾਦ ਕਰ ਦਿੰਦੇ ਨੇ ਘੋੜੀਆਂ ਛੱਡ ਕੇ। ਅਤੇ ਉਸ ਸਮੇਂ ਇੱਕ ਸਿੰਘ ਹੀ ਬਘੇਲ ਸਿੰਘ, ਉਹਨੇ ਕੀ ਕੀਤਾ ਵੀ ਚੌਧਰੀ ਦੀਆਂ ਘੋੜੀਆਂ ਕਰ ਲਈਆਂ ਚੋਰੀ। ਉਹਨਾਂ ਨੇ ਜਾ ਕੇ ਲਾਹੌਰ ਦੇ ਬਾਜ਼ਾਰ ਦੇ ਵਿੱਚ ਘੋੜੀਆਂ ਵੇਚਤੀਆਂ ਅਤੇ ਉਹਦੀ ਜੋ ਮਾਇਆ ਆਈ ਉਹਨਾਂ ਨੂੰ ਭਾਈ ਤਾਰਾ ਸਿੰਘ ਦੇ ਲੰਗਰਾਂ ਦੇ ਵਿੱਚ ਪਾ ਦਿੱਤੀ। ਆਪ ਕੋਈ ਨਹੀਂ ਰੱਖੀ, ਕਿਉਂਕਿ ਜੋ ਸਿੰਘ ਹੀ ਆਪਣੀਆਂ ਜੇਬਾਂ ਭਰਨ ਦੇ ਲਈ ਕਦੇ ਚੋਰੀ ਨਹੀਂ ਕਰਦੇ। ਉਹ ਹਮੇਸ਼ਾ ਹੀ ਉਹਨਾਂ ਤੋਂ ਚੋਰੀ ਕਰਨਾ ਜੋ ਹਾਕਮ ਹੁੰਦੇ ਸੀ ਜਾਂ ਸਰਕਾਰ ਹੁੰਦੀ ਸੀ, ਉਹਨਾਂ ਤੋਂ ਡਾਕਾ ਮਾਰਨਾ, ਲੁੱਟ ਖੋਹ ਕਰਨੀ, ਅਤੇ ਉਹ ਹਮੇਸ਼ਾ ਜਾਂ ਤਾਂ ਲੰਗਰਾਂ ਦੇ ਵਿੱਚ ਜਾਂ ਫਿਰ ਦਲ ਪੰਥ ਦੀ ਅਤੇ ਖਾਲਸੇ ਦੀ ਸੇਵਾ ਦੇ ਵਿੱਚ ਹੀ ਦਿੰਦੇ ਸੀ। ਉਹਨੇ ਕੀ ਕੀਤਾ ਕਿ ਭਾਈ ਤਾਰਾ ਸਿੰਘ ਦੇ ਲੰਗਰਾਂ ਦੇ ਵਿੱਚ ਉਹ ਆਪਣਾ ਪਾ ਦਿੱਤੇ ਰਕਮ ਜੋ ਵੀ ਆਈ। ਅਤੇ ਉਦੋਂ ਬਾਅਦ ਚੌਧਰੀ ਬੜੇ ਗੁੱਸੇ 'ਚ। ਉਸ ਵੇਲੇ ਨਾ ਚੋਰ ਫੜਨ ਵਾਲੇ ਹੁੰਦੇ ਸੀ, ਉਹਨਾਂ ਨੂੰ ਕਹਿੰਦੇ ਸੀ ਪੈੜ ਲੱਭਣ ਵਾਲੇ, ਜੋ ਕਿ ਕਿੱਧਰ ਦੀ ਘੋੜੀਆਂ ਗਈਆਂ ਨੇ, ਕਿੱਧਰ ਦੀ ਕਿਸੇ ਚੋਰ ਨੇ ਕੋਈ ਚੀਜ਼ ਖੜੀ ਆ, ਉਹਨਾਂ ਦੇ ਪੈਰਾਂ ਦੇ ਨਿਸ਼ਾਨ ਲੱਭ ਕੇ ਚੋਰ ਤੱਕ ਪਹੁੰਚ ਜਾਂਦੇ ਸੀ। ਅਤੇ ਉਹ ਪੈੜ ਲੱਭਣ ਵਾਲੇ ਪੈੜਾਂ ਲੱਭਦੇ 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 ਨਾ ਆਪਣਾ Bhai Tara Singh Wan ਕੇ ਡੇਰੇ 'ਤੇ ਆ ਗਏ। ਡਲਵਾਂ ਪਿੰਡ ਹੀ ਪੂਰਾ ਉਹਦਾ ਨਾਂ, ਅਤੇ ਉੱਥੇ ਉਹਨਾਂ ਬੁੰਗਾ ਉਸਾਰਿਆ ਸੀ ਜਿੱਥੇ ਆਉਂਦੇ ਜਾਂਦੇ ਸਿੱਖਾਂ ਦੀ ਸੇਵਾ, ਰਾਹੀਆਂ ਦੀ ਸੇਵਾ, ਕਿਸੇ ਭੁੱਖੇ ਦੀ ਸੇਵਾ ਉਹ ਸਾਰੀ ਕਰਦੇ ਸੀ, ਲੰਗਰ ਉੱਥੇ ਚੱਲਦਾ ਸੀ। ਅਤੇ ਉਹਨਾਂ ਕੋਲ ਆ ਗਏ ਭਾਈ ਸਾਰੇ ਚੋਰ, ਅਤੇ ਉਹਨਾਂ ਨੇ ਆ ਕੇ, ਚੋਰ ਨਹੀਂ ਵੀ ਜੋ ਚੋਰਾਂ ਦੀ ਪੈੜ ਲੱਭਦੇ ਸੀ ਉਹ ਆ ਗਏ। ਉਹਨਾਂ ਨੇ ਆ ਕੇ ਅਤੇ ਭਾਈ ਜਿਹੜਾ ਹੈਗਾ ਸੀ ਆਪਣਾ ਚੌਧਰੀ, ਫਿਰ ਉਹ ਥਾਣੇਦਾਰ ਕੋਲ ਗਿਆ ਉੱਥੋਂ ਦੇ। ਉਸ ਥਾਣੇਦਾਰ ਨੂੰ ਆਂਦਾ ਵੀ ਇਹ ਤੇਰੇ ਹੁੰਦਿਆਂ ਹੋਇਆਂ ਕਿਸੇ ਨੇ ਮੇਰੀਆਂ ਘੋੜੀਆਂ ਚੋਰੀ ਕਰ ਲਈਆਂ ਏ ਅਤੇ ਤੇਰਾ ਕੰਮ ਹੈ ਸਰਕਾਰ ਦੇ ਖੈਕਵਾਰਾਂ ਦੀ ਸੇਵਾ ਕਰਨਾ, ਉਹਨਾਂ ਦੀ ਰੱਖਿਆ ਕਰਨਾ, ਅਤੇ ਤੂੰ ਕੀ ਕਰਨ ਡਿਆ ਹੈ? ਅਤੇ ਚੌਧਰੀ ਵਿਚਾਰਾ ਆਂਦਾ, ਠੀਕ ਹੈ ਭਾਈ ਤੁਹਾਡੇ ਨਾਲ ਚੱਲਦੇ ਹਾਂ। ਉਹ ਥਾਣੇਦਾਰ, ਠੀਕ ਹੈ ਭਾਈ ਚੌਧਰੀ ਸਾਹਿਬ ਤੁਹਾਡੇ ਨਾਲ ਚੱਲਦੇ ਹਾਂ, ਵੇਖਦੇ ਹਾਂ ਕਿਹੜਾ ਚੋਰ ਆ, ਹੁਣੇ ਲਿਆ ਕੇ ਉਹਨਾਂ ਨੂੰ ਤੁਹਾਡੇ ਚਰਨਾਂ 'ਚ ਸੁੱਟਦੇ ਹਾਂ। ਅਤੇ ਉਹਨੂੰ ਵੀ ਸ਼ਾਇਦ ਸਿੱਖਾਂ ਬਾਰੇ ਨਹੀਂ ਇੰਨਾ ਪਤਾ। ਉਹ ਨਾਲ ਗਿਆ, ਭਾਈ ਤਾਰਾ ਸਿੰਘ ਦੇ ਡੇਰੇ 'ਤੇ ਪੁੱਜ ਪਹੁੰਚੇ। ਉਹ ਉਹਨਾਂ ਨੂੰ ਜਾ ਕੇ ਆਂਦੇ ਵੀ ਹੰਕਾਰੇ ਸੀ। ਕਹਿੰਦੇ ਤਾਰਾ ਸਿਆਂ, ਤੇਰੇ ਅੰਦਰ ਡੇਰੇ ਦੇ ਇੱਕ ਚੋਰ ਲੁੱਕ ਕੇ ਬੈਠਾ ਹੈ, ਤੂੰ ਸਾਡੇ ਹਵਾਲੇ ਕਰ, ਉਹਦੇ ਭੁਲੇਖੇ ਕਿਤੇ ਤੇਰਾ ਵੀ ਇਹ ਸਾਡੇ ਕੋਲੋਂ ਸੋਧਾ ਨਾ ਲੱਗ ਜਾਏ, ਤੂੰ ਨਾ ਕਿਤੇ ਮਾਰਿਆ ਜਾਈਂ। ਤੇ ਭਾਈ ਤਾਰਾ ਸਿੰਘ ਕਹਿਣੀ ਕਰਨੀ ਦੇ ਪੂਰੇ ਹੀ ਉਹ ਵੀ, ਉਹ ਸਿੱਧਾ ਕਹਿੰਦੇ ਵੀ ਦੇਖ ਭਾਈ, ਸਰਕਾਰ ਐਸੀ ਆ, ਜੋ ਬੰਦਾ ਦੂਜਿਆਂ ਦੇ ਖੇਤ ਉਜਾੜਨ ਡਿਆ ਉਹ ਤੁਹਾਡੇ ਲਈ ਚੰਗਾ, ਜਿਸ ਬੰਦੇ ਨੇ ਪਰਉਪਕਾਰ ਕੀਤਾ ਉਹ ਬੰਦਾ ਤੁਹਾਡੇ ਲਈ ਮਾੜਾ, ਅਤੇ ਐਸ ਕਰਕੇ ਮੈਂ ਕਿਸੇ ਨੂੰ ਨਹੀਂ ਦੇਣਾ, ਕਿਸੇ ਨੂੰ ਨਹੀਂ ਭੇਜਣਾ ਬਾਹਰ। ਇਹ ਜਿਹੜਾ ਬੰਦਾ ਪਰਉਪਕਾਰੀ ਆ, ਕਿਉਂਕਿ ਇਹਨੇ ਕਿਸਾਨਾਂ ਦੀ ਹਿੱਤ ਵਾਸਤੇ ਘੋੜੀਆਂ ਚੋਰੀ ਕੀਤੀਆਂ ਤਾਂ ਕਿ ਉਹਨਾਂ ਦੇ ਖੇਤ ਖਰਾਬ ਨਾ ਹੋਵੇ, ਜੋ ਚੌਧਰੀ ਕਰ ਰਿਹਾ ਸੀ। ਥਾਣੇਦਾਰ ਆਂਦਾ ਵੀ ਚੌਧਰੀ ਸਾਹਿਬ ਛੱਡੋ ਪਰਾਂ, ਕਾਹਤੋਂ ਗੱਲਾਂ ਕਰਨੀਆਂ, ਸਿੱਧਾ ਹਮਲਾ ਕਰਦੇ ਆ। ਉਹਨਾਂ ਦੇ ਹਿਸਾਬ ਦੇ ਨਾਲ ਤੇ ਸਿੱਖ ਫੜਨਾ ਤੇ ਬੜਾ ਆਮ ਹੀ ਗੱਲ। ਉਹਨਾਂ ਕੀ ਕੀਤਾ, ਹਮਲਾ ਕਰ ਦਿੱਤਾ। ਤੇ ਕਹਿੰਦੇ ਆ ਕਿ ਹਮਲੇ ਤੋਂ ਬਾਅਦ ਭੱਜਣ ਵਾਲਿਆਂ ਵਿੱਚ ਸਭ ਤੋਂ ਅੱਗੇ ਥਾਣੇਦਾਰ ਹੀ ਲੱਗਾ ਸੀ, ਜਿਹੜਾ ਕਹਿੰਦਾ ਸੀ ਹਮਲਾ ਕਰਕੇ ਗੱਲ ਨਿਬੇੜੀਏ। ਤੇ ਉਹਦੇ ਮੋਢੇ ਉੱਤੇ ਐਸਾ ਫੱਟ ਲੱਗਾ ਸੀ ਕਿ ਲਹੂ ਦੀ ਤਤੀਰੀ ਵਗਣ ਡਈ ਸੀ। ਤੇ ਜਿਹੜਾ ਚੌਧਰੀ ਸੀ ਉਹਨੂੰ ਫੜ ਕੇ ਖਾਲਸੇ ਨੇ ਚੰਗੀ ਤਰ੍ਹਾਂ ਇੱਕ ਵਾਰੀ ਕੁੱਟਿਆ, ਚੰਗੀ ਤਰ੍ਹਾਂ ਤਸੱਲੀ ਕੀਤੀ ਉਹਦੀ। ਇਸ ਤੋਂ ਬਾਅਦ ਚੌਧਰੀ ਤੇ ਥਾਣੇਦਾਰ ਵਿਚਾਰੇ ਵਾਪਸ ਆਏ। ਜਦੋਂ ਵਾਪਸ ਆਏ, ਓਨੇ ਚਿਰ ਨੂੰ ਥਾਣੇਦਾਰ ਪਹਿਲਾਂ ਹੀ ਪੱਟੀ ਕਰਵਾ ਕੇ ਬੈਠਾ ਹੋਇਆ ਸੀ। ਉਹਨਾਂ ਨੇ ਸੋਚਿਆ ਕਿ ਜੋ ਉਹ ਜਗ੍ਹਾ ਪੱਟੀ ਪੱਟੀ ਦਾ ਜੋ ਹੈਗਾ ਸੀ ਫੌਜਦਾਰ, ਸਿੱਧਾ ਉਹਦੇ ਕੋਲ ਚਲ ਗਏ। ਉਹਨੂੰ ਜਾ ਕੇ ਇਹੋ ਜਿਹੀਆਂ ਸ਼ਿਕਾਇਤਾਂ ਲਾ ਦਿੱਤੀਆਂ, ਭਈ ਇਹ ਸਾਡਾ ਜੋ ਵੀ ਟੈਕਸ ਅਸੀਂ ਇਕੱਠਾ ਕੀਤਾ ਸੀ, ਮਾਮਲਾ ਇਕੱਠਾ ਕੀਤਾ ਸੀ, ਤੁਹਾਨੂੰ ਜਮ੍ਹਾਂ ਕਰਾਉਣੇ, ਉਹ ਸਿੰਘਾਂ ਲੁੱਟ ਲਿਆ। ਆਪਣੇ ਕੋਲੋਂ ਹੀ ਤੋਹਮਤਾਂ ਲਾਉਣੀਆਂ, ਹਾਰ ਬਰਦਾਸ਼ਤ ਨਾ ਹੋਈ ਉਹਨਾਂ ਨੂੰ। ਇਹ ਹੀ ਕਿ ਜੋ ਫੌਜਦਾਰ ਆ ਉਹਦੇ ਕੋਲ ਵੱਡੀ ਟੁਕੜੀ, ਵੱਡਾ ਸੈਨਾ ਬਲ ਆ, ਉਹ ਹਮਲਾ ਕਰਨਗੇ, ਉਹਨਾਂ ਨੇ ਭਾਈ ਤਾਰਾ ਸਿੰਘ ਨੂੰ ਫੜ ਕੇ ਲੈ ਆਉਣਾ ਮਿੰਟੋ ਮਿੰਟ। ਅਤੇ ਉਹਨਾਂ ਨੇ ਆਪਣੇ ਕੋਲੋਂ ਕਿੰਨੀਆਂ ਗੱਲਾਂ ਕਰ ਦਿੱਤੀਆਂ ਵੀ ਇਸ ਤਰ੍ਹਾਂ ਕਰਤਾ, ਉਸ ਤਰ੍ਹਾਂ ਕਰਤਾ। ਅਤੇ ਉਹ ਵਿਚਾਰਾ ਆ ਗਿਆ ਗੁੱਸੇ 'ਚ, ਪੱਟੀ ਦਾ ਥਾਣੇਦਾਰ, ਉਹ ਫੌਜਦਾਰ। ਅਤੇ ਉਹ ਕਹਿੰਦਾ ਕਿ ਚਲੋ ਠੀਕ ਹੈ, ਹਮਲਾ ਕਰਦੇ ਹਾਂ, ਵੇਖਦੇ ਹਾਂ ਕਿਹੜੇ ਆ, ਕਿਹਨਾਂ ਨੇ ਕੀਤਾ ਏ। ਅਤੇ ਸਿਪਾਹੀ ਵੀ ਗੱਲਾਂ ਕਰਨ ਡੇ ਕਿ ਬਾਈ ਕੁ ਸਿੰਘ ਆ ਸਾਰੇ, ਫੜ ਲਿਆਉਣੇ ਆਪਾਂ, ਇਸ ਤਰ੍ਹਾਂ ਕਰ ਦੇਣਾ, ਉਸ ਤਰ੍ਹਾਂ ਕਰ ਦੇਣਾ। ਅਤੇ ਉਹਨਾਂ ਨੇ ਸੋਚਿਆ ਰਾਤ ਨੂੰ ਸੁੱਤੇ ਪਏ ਹਮਲਾ ਕਰਦੇ ਆ, ਸੁੱਤੇ ਪਏ ਨਾ ਇਹਨਾਂ ਕੋਲੋਂ ਸੰਭਲਣ ਦਾ ਟਾਈਮ ਲੱਗਣਾ ਨਾ ਕੁਝ ਹੋਰ। ਉਹ ਤੜਕੇ ਤੜਕੇ ਆਏ, ਇੱਕ ਦੋ ਵਜੇ ਦਾ ਸਮਾਂ ਸੀ, ਉਹ ਦੋ ਕੁ ਵਜੇ ਦਾ ਸਮਾਂ ਹੋਏਗਾ। ਅਤੇ ਕਹਿੰਦੇ ਆ ਕਿ ਭਾਈ ਬਘੇਲ ਸਿੰਘ ਜਿਨ੍ਹਾਂ ਨੇ ਘੋੜੀਆਂ ਚੋਰੀ ਕੀਤੀਆਂ ਸੀ ਨਾ, ਉਹ ਆਪਣਾ ਨਿਤਨੇਮ ਪੂਰਾ ਕਰਕੇ ਉਸ ਵੇਲੇ ਕਿਰਿਆ ਕਰਨ ਗਏ ਸੀ ਬਾਹਰ। ਅਤੇ ਉਹਨਾਂ ਦੇ ਕੋਲ ਬਰਛਾ ਸੀ ਅਤੇ ਨਾਲ ਉਹਨਾਂ ਦੇ ਗੜਵਾ ਸੀ ਇੱਕ, ਜਿਹਦੇ ਛੋਟਾ ਜਿਹਾ ਲੋਟਾ ਕਹਿ ਸਕਦੇ ਹਾਂ ਆਪਾਂ, ਜਲ ਵਾਲਾ, ਜੋ ਕਿਰਿਆ ਦੇ ਵੇਲੇ ਉਹਨਾਂ ਇਸਤੇਮਾਲ ਕਰਨਾ ਸੀ।
ਅਤੇ ਉਹਨਾਂ ਵੇਖਿਆ ਕਿ ਫੌਜ ਆ ਗਈ ਆ ਅਤੇ ਉਹਨਾਂ ਉਸੇ ਵੇਲੇ ਵੰਗਾਰ ਦਿੱਤਾ। ਕਹਿੰਦੇ ਵੀ ਕਿੱਧਰ ਜਾ ਰਹੇ ਹੋ? ਭਾਈ ਬਘੇਲ ਸਿੰਘ ਨੇ ਸੋਚਿਆ ਸੀ ਕਿ ਮੈਂ ਭੱਜ ਕੇ ਸਿੰਘਾਂ ਨੂੰ ਦੱਸ ਦੇਵਾਂ, ਪਰ ਨਾਲ ਉਹਨਾਂ ਇਹ ਵੀ ਸੋਚਿਆ ਫਿਰ ਕਿ ਜੇ ਮੈਂ ਹੁਣ ਜਾ ਕੇ ਦੱਸਾਂ, ਸਿੰਘ ਕਿਤੇ ਇਹੋ ਨਾ ਕਹਿਣ ਕਿ ਤੇਰੇ ਕਰਕੇ ਆ ਸਾਰਾ ਰੱਟਾ ਪਿਆ ਅਤੇ ਤੂੰ ਹੀ ਪਹਿਲੋਂ ਡਰ ਕੇ ਭੱਜਾ ਆਉਂਦਾ ਹੈ। ਉਹ ਕਹਿੰਦੇ ਚਲੋ ਕੋਈ ਨਹੀਂ ਹੈ, ਮੈਂ ਇਹਨਾਂ ਨੂੰ ਵੰਗਾਰਦਾ, ਆਪੇ ਜਦੋਂ ਲੋਹੇ ਨਾਲ ਲੋਹਾ ਖੜਕਿਆ ਆਪਣੇ ਆਪ ਅੰਦਰ ਬੁੰਗੇ 'ਚ ਬੈਠੇ ਸਿੰਘਾਂ ਨੂੰ ਪਤਾ ਲੱਗ ਜਾਣਾ। ਫਿਰ ਉਹਨਾਂ ਨੇ ਉਹਨਾਂ ਨੂੰ ਉੱਥੇ ਜੋ ਤੁਰਕ ਆਏ ਸੀ ਉਹਨਾਂ ਨੂੰ ਵੰਗਾਰ ਦਿੱਤਾ ਸਿੱਧਾ ਹੀ ਵੀ ਹਾਂਜੀ ਦੱਸੋ ਕਿੱਧਰ ਜਾ ਰਹੇ ਹੋ, ਕੀ ਕਰਨ ਚੱਲੇ ਹੋ? ਅਤੇ ਉਹਨਾਂ ਉਸੇ ਵੇਲੇ ਕਰਤਾ ਇਹ ਵੀ ਚੌਧਰੀ ਨੇ ਰੌਲਾ ਪਾ ਦਿੱਤਾ, ਪਛਾਣ ਲਿਆ ਇਹ ਉਹੀ ਆ ਜਿਹਨੇ ਘੋੜੀਆਂ ਚੋਰੀ ਕੀਤੀਆਂ, ਫੜ ਲਓ ਫੜ ਲਓ ਇਹਨੂੰ ਇਹ। ਅਤੇ ਤੁਰਕ ਸਾਰੇ ਦਾ ਦਾ ਟੁੱਟ ਕੇ ਪੈਣ ਨੂੰ ਤਿਆਰ। ਭਾਈ ਬਘੇਲ ਸਿੰਘ ਵੀ ਕਹਿੰਦੇ ਵੀ ਆ ਜਾਓ ਆ ਜਾਓ, ਤੁਹਾਨੂੰ ਵੀ ਜੰਨਤ 'ਚ ਹੂਰਾਂ ਉਡੀਕਦੀਆਂ, ਇਹ ਕਾਹਤੋਂ ਇੰਤਜ਼ਾਰ ਕਰਾਉਣਾ ਉਹਨਾਂ ਨੂੰ, ਕਿਉਂਕਿ ਉਹ ਮੰਨਦੇ ਸੀ ਮੁਗਲ ਮੁਸਲਮਾਨ ਵੀ ਖਰੇ ਕਿੰਨੀਆਂ ਹੂਰਾਂ ਦੱਸਦੇ ਆ ਵੀ ਅਸੀਂ ਜੰਨਤ ਜਾਵਾਂਗੇ, ਇੰਨੀਆਂ ਹੂਰਾਂ ਅੱਗੇ ਉਡੀਕਦੀਆਂ ਹੁੰਦੀਆਂ ਨੇ। ਅਤੇ ਉੱਥੇ ਸਿੱਧਾ ਉਹਨਾਂ ਨਾਲ ਲੜਾਈ ਹੋ ਗਈ, ਜੰਗ ਸ਼ੁਰੂ ਹੋ ਗਈ ਭਾਈ ਬਘੇਲ ਸਿੰਘ ਨਾਲ। ਅਤੇ ਸਿੰਘਾਂ ਵਾਸਤੇ ਜੋ ਹਨੇਰਾ ਸੀ ਨਾ ਉਸ ਸਮੇਂ, ਘੱਟ ਗਿਣਤੀ ਦੇ ਸਿੰਘ ਗੁਰੀਲਾ ਯੁੱਧ ਕਰਦੇ ਸੀ, ਉਹਨਾਂ ਵਾਸਤੇ ਹਰੇਣਾ ਹਨੇਰਾ ਵਰਦਾਨ ਸੀ, ਦਿਨ ਤੋਂ ਚੰਗਾ ਸੀ। ਅਤੇ ਉਹ ਹਨੇਰੇ 'ਚ ਇੱਕ ਸਿੰਘ ਦਿਖੇ ਨਾ, ਅਤੇ ਜਦੋਂ ਹੱਥਾਂ ਦੀ ਲੜਾਈ ਹੋਵੇ, ਆਹਮੋ ਸਾਹਮਣੇ ਦੀ ਲੜਾਈ ਹੋਵੇ ਨਾ, ਉਦੋਂ ਭੱਜਦਿਆਂ ਪੈਰ ਚੱਲਦਿਆਂ ਜ਼ਮੀਨ ਦੇ ਉੱਤੋਂ ਕਈ ਘੱਟਾ ਉੱਡਦਾ ਹੈ। ਉਹ ਇੱਕ ਹਨੇਰਾ ਦੂਸਰਾ ਘੱਟਾ ਉੱਡੇ, ਉਹਨਾਂ ਨੂੰ ਕੁਛ ਸਮਝ ਨਾ ਆਵੇ, ਤੁਰਕ ਆਪਸ ਵਿੱਚ ਹੀ ਲੜਨ ਲੱਗ ਪਏ। ਭਾਈ ਬਘੇਲ ਸਿੰਘ ਨੇ ਕਈ ਤੁਰਕ ਉੱਥੇ ਝਟਕਾ ਦਿੱਤੇ, ਕਈਆਂ ਦੇ ਸੀਸ ਧੜਾਂ ਤੋਂ ਅਲੱਗ ਕਰ ਦਿੱਤੇ, ਕਈ ਘੋੜਿਆਂ ਦੇ ਸਮੇਤ ਹੀ ਥੱਲੇ ਸੁੱਟ ਲਏ। ਅਤੇ ਓਨੇ ਚਿਰ ਨੂੰ ਥੋੜ੍ਹਾ ਦਿਨ ਹੋਇਆ ਅਤੇ ਅੰਦਰਲੇ ਸਿੰਘਾਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਬਾਹਰ ਜੰਗ ਚੱਲ ਰਹੀ ਆ, ਭਾਈ ਬਘੇਲ ਸਿੰਘ ਭਾਈ ਬਘੇਲ ਸਿੰਘ ਜੂਝ ਰਹੇ ਆ। ਅਤੇ ਓਨੇ ਚਿਰ ਨੂੰ ਦਿਨ ਹੋ ਗਿਆ, ਥੋੜ੍ਹਾ ਦਿਖਣ ਲੱਗਾ ਤੁਰਕਾਂ ਨੂੰ, ਉਹਨਾਂ ਨੂੰ ਨਜ਼ਰ ਆਇਆ ਭਾਈ ਬਘੇਲ ਸਿੰਘ ਕਿੱਥੇ ਨੇ। ਉਹਨਾਂ ਰਾਮ ਜੰਗਾ, ਜਾਣੀ ਕਿ ਰਾਮ ਜੰਗਾ ਕਹਿੰਦੇ ਆ ਬੰਦੂਕ ਨੂੰ, ਉਹਦੇ ਨਾਲ ਹਮਲਾ ਕੀਤਾ, ਗੋਲੀਆਂ ਚਲਾਈਆਂ। ਕੁਝ ਉਹਨਾਂ ਦੇ ਗੋਲੀਆਂ ਪੱਟਾਂ 'ਚ ਲੱਗੀਆਂ, ਕੁਝ ਕਿਤੇ ਲੱਗੀਆਂ, ਅਤੇ ਭਾਈ ਬਘੇਲ ਸਿੰਘ ਸ਼ਹੀਦੀ ਪਾ ਗਏ। ਅਤੇ ਓਨੇ ਚਿਰ ਨੂੰ ਅੰਦਰਲੇ ਸਿੰਘ ਆ ਗਏ, ਇਹ ਵਿਚਾਰੇ ਘਬਰਾ ਗਏ ਤੁਰਕ, ਕੁਝ ਕੁ ਭੱਜਣ ਲੱਗੇ, ਕੁਝ ਕੁ ਸਿੰਘਾਂ ਨੇ ਝਟਕਾ ਦਿੱਤੇ, ਕਿਉਂਕਿ ਉਹ ਆਂਹਦੇ ਸੀ ਇੱਕ ਹੀ ਨਹੀਂ ਸੂਤ ਹੋਣ ਡਿਆ ਸੀ ਭਾਈ ਬਘੇਲ ਸਿੰਘ, ਅਤੇ ਹੁਣ ਤਾਂ ਉਹਦੇ ਵਰਗੇ ਕਈ ਆ ਗਏ ਆ। ਬਹੁਤੇ ਨਹੀਂ ਸੀ ਸਿੰਘ ਹੈਗੇ, ਦਸ ਬਾਰਾਂ ਹੀ ਸੀ ਕੋਈ, ਇਹ ਵੀਹ ਕੁ ਦੇ ਲਾਗੇ ਬੰਨੇ ਸੀ ਸਿੰਘ, ਬਹੁਤੇ ਜ਼ਿਆਦਾ ਨਹੀਂ ਸੀ। ਅਤੇ ਉਸ ਵੇਲੇ ਮੈਦਾਨ 'ਤੇ ਸਿੰਘਾਂ ਨੇ ਫਤਿਹ ਕਰ ਲਿਆ। ਭਾਈ ਬਘੇਲ ਸਿੰਘ ਦਾ ਪਿਆ ਹੋਇਆ ਸਰੀਰ ਉਹਨਾਂ ਸੰਭਾਲਿਆ, ਸੰਸਕਾਰ ਕੀਤਾ ਉਹਦਾ। ਅਤੇ ਪਿੰਡ ਦਾ ਇੱਕ ਸਿਆਣਾ ਸਿੰਘ ਆਂਹਦਾ ਵੀ ਮੈਦਾਨ ਖਾਲਸੇ ਦਾ ਰਿਹਾ ਏ, ਪਰ ਖਾਲਸਾ ਜੀ ਹੁਣ ਗੱਲ ਵੱਧ ਗਈ ਆ, ਅਗਲਿਆਂ ਨੇ ਹੁਣ ਹੋਰ ਫੌਜ ਲੈ ਕੇ ਆਉਣਾ ਏ, ਥੋੜ੍ਹਾ ਇੱਧਰ ਉੱਧਰ ਹੋ ਜਾਓ ਤਾਂ ਕਿ ਥੋੜ੍ਹਾ ਮਾਮਲਾ ਥੋੜ੍ਹਾ ਟਾਈਮ ਦੇ ਵਿੱਚ, ਮਾਹੌਲ ਦੇ ਵਿੱਚ ਠੰਡਤ ਆਵੇ ਤੇ ਫਿਰ ਤੁਸੀਂ ਫੇਰ ਆ ਜਿਓ। ਪਰ ਭਾਈ ਤਾਰਾ ਸਿੰਘ, ਜਿਵੇਂ ਮੈਂ ਦੱਸਿਆ ਹੈ ਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਬੁੱਢੇ ਹੋ ਕੇ ਬਿਮਾਰੀ ਲੱਗਣ ਨਾਲ ਮਰਨ ਤੋਂ ਚੰਗਾ ਹੈ ਕਿ ਜੰਗ ਦੇ ਮੈਦਾਨ ਵਿੱਚ ਜੂਝਦੇ ਹੋਏ ਸ਼ਹੀਦੀ ਪਾਵੇ। ਨਾਲੇ ਸਿੰਘਾਂ ਦਾ ਇਹੋ ਮੰਨਣਾ ਸੀ ਕਿ ਜਾਤ ਗੋਤ ਸਿੰਘਣ ਕੀ ਦੰਗਾ, ਇਸ ਸ਼ਬਦਾਂ ਨੂੰ ਉਹ ਮੰਨਦੇ ਸੀ ਹਮੇਸ਼ਾ ਵੀ ਸਾਡੀ ਜਾਤ ਗੋਤ ਦੰਗਾ ਹੀ ਹੈ, ਜੰਗ ਹੀ ਹੈ। ਸਿੱਖ ਹਮੇਸ਼ਾ ਮਜ਼ਲੂਮਾਂ ਨਾਲ ਜੋ ਜ਼ੁਲਮ ਕਰਦੇ ਨੇ ਉਹਨਾਂ ਦੇ ਨਾਲ ਜੰਗ ਕਰਦੇ ਨੇ ਅਤੇ ਜ਼ਾਲਮ ਨੂੰ ਖਤਮ ਕਰਦੇ ਨੇ। ਅਤੇ ਉਹ ਜੋ ਪਹਿਲਾਂ ਦੇ ਥਾਣੇਦਾਰ ਨਾਲ ਇੱਕ ਵਾਰੀ ਜੂਝ ਲਿਆ, ਫਿਰ ਪੱਟੀ ਦੇ ਫੌਜਦਾਰ ਦੇ ਨਾਲ, ਅਤੇ ਐਰਕਾਂ ਉਹ ਲੈ ਕੇ ਨਾ ਕੁਝ ਉਹ ਫੌਜਦਾਰ ਹੀ ਜੋ ਉਹਦੇ ਭਤੀਜੇ ਭਤੂਜੇ ਵੀ ਨਾਲ ਆਏ ਸੀ ਉਹਦੇ ਨਾਲ, ਸਿੰਘਾਂ ਦੇ ਨਾਲ ਜੰਗ ਕਰਨ। ਸਿੰਘਾਂ ਨੇ ਕੁਝ ਕੁ ਮਾਰ ਦਿੱਤੇ। ਉਹ ਆਪਣੇ ਭਤੀਜਿਆਂ ਦੀਆਂ ਸਕੀਆਂ ਦੀਆਂ ਲਾਸ਼ਾਂ ਲੈ ਕੇ ਫੌਜਦਾਰ ਨਾਲ ਚੌਧਰੀ ਨੂੰ ਲੈ ਕੇ ਚੱਲ ਪਿਆ। ਉਹਨੂੰ ਲੈ ਕੇ ਉਹ ਸਿੱਧਾ ਚੱਲ ਗਿਆ। ਉਸ ਵੇਲੇ ਸਰਹੰਦ ਦਾ ਜੋ ਸੂਬਾ ਸੀ ਨਾ, ਉਹ ਉਹਦਾ ਰਾਜ ਹੀ ਹੈ ਇਸ ਏਰੀਆ ਦੇ ਉੱਤੇ, ਸਿੱਧਾ ਉਹਦੇ ਕੋਲ। ਅਤੇ ਉੱਥੋਂ ਦਾ ਜਿਹੜਾ ਕਾਜੀ ਸੀ ਨਾ, ਉਹ ਬੜੀ ਈਰਖਾ ਕਰਦਾ ਸੀ ਸਿੰਘਾਂ ਨਾਲ। ਉਹ ਦਰਬਾਰ ਦੇ ਵਿੱਚ ਜਦੋਂ ਇਹ ਗੱਲ ਚੱਲ ਰਹੀ ਸੀ ਕਿ ਸਿੰਘਾਂ ਨੂੰ ਖਤਮ ਕਰਨਾ ਹੈ, ਉਹ ਕਾਜੀ ਵੀ ਕਹਿੰਦਾ ਕਿ ਭਾਈ ਇਹ ਇਸ ਤਰ੍ਹਾਂ ਨਹੀਂ ਖਤਮ ਹੋਣੇ, ਇਹ ਅਸਲ ਦੇ ਰਕਤ ਬੀਜ ਰਾਖਸ਼ ਵਰਗੇ ਨੇ, ਵੀ ਇਹਨਾਂ ਦੀ ਇੱਕ ਬੂੰਦ ਧਰਤੀ 'ਤੇ ਡਿੱਗਦੀ ਆ ਅਤੇ ਉਸ ਬੂੰਦ ਦੇ ਵਿੱਚ ਹੋਰ ਸਿੰਘ ਪੈਦਾ ਹੋ ਜਾਂਦੇ ਆ। ਕਾਜੀ ਆਖੇ ਵੀ ਇਹਨਾਂ ਨੂੰ ਇਸ ਤਰ੍ਹਾਂ ਕਰੋ, ਫੜ ਫੜ ਕੇ ਲਿਆਓ, ਇਹਨਾਂ ਦੇ ਓਖਲੀਆਂ ਦੇ ਵਿੱਚ ਅਸੀਂ ਮੁਗਲਿਆਂ ਦੇ ਨਾਲ ਸਿਰ ਕੁੱਟਦੇ ਹਾਂ ਤਾਂ ਕਿ ਖੂਨ ਦਾ ਇੱਕ ਕਤਰਾ ਵੀ ਥੱਲੇ ਨਾ ਡਿੱਗੇ। ਅਤੇ ਉੱਥੋਂ ਦੇ ਦਰਬਾਰ ਦੇ ਜੋ ਸਿੰਘਾਂ ਦੇ ਨਾਲ ਜੂਝੇ ਹੋਏ ਸੀ, ਉਹਨਾਂ ਨੇ ਫਿਰ ਜਵਾਬ ਦਿੱਤਾ ਵੀ ਕਾਜੀ ਸਾਹਿਬ, ਸਿੰਘਾਂ ਨੂੰ ਜੱਫੇ ਪਾਉਣੇ ਅਤੇ ਬੇਗਮਾਂ ਨੂੰ ਜੱਫੇ ਪਾਉਣੇ ਬੜਾ ਅੰਤਰ ਹੈ, ਅਤੇ ਇਸ ਕਰਕੇ ਤੁਸੀਂ ਇਹ ਭੁੱਲ ਜਾਓ ਕਿ ਸਿੰਘਾਂ ਨੂੰ ਫੜ ਲਓਗੇ। ਸਿੰਘਾਂ ਦੇ ਨਾਲ ਜੰਗ ਕਰਨਾ ਹੀ ਬੜੀ ਵੱਡੀ ਗੱਲ ਹੈ, ਤੁਸੀਂ ਫੜਨ ਦੀ ਗੱਲ ਕਰਦੇ ਜੇ। ਜੇ ਬਹੁਤੀ ਗੱਲ ਹੈ ਤਾਂ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਿੰਘ ਫੜ ਫੜ ਕੇ ਲਈ ਆਇਓ ਅਤੇ ਅਸੀਂ ਉਹਨਾਂ ਨੂੰ ਬੰਨ੍ਹ ਬੰਨ੍ਹ ਕੇ ਜੱਫੇ ਪਾ ਪਾ ਕੇ ਫੜੀ ਜਾਵਾਂਗੇ। ਦਰਬਾਰ ਦੇ ਵਿੱਚ ਤਾਂ ਇੱਕ ਵਾਰੀ ਹਾਸਾ ਪੈ ਗਿਆ। ਕਾਜੀ ਵੀ ਸ਼ਾਂਤ ਹੋ ਗਿਆ ਕਿ ਨਹੀਂ ਭਈ, ਮੇਰੇ ਉੱਤੇ ਗੱਲ ਆ ਗਈ ਹੈ। ਅਤੇ ਗੱਲ ਇਹ ਤੁਰੀ ਕਿ ਉੱਥੋਂ ਫੌਜ ਤੁਰੀ ਥੋੜ੍ਹੀ ਵੱਡੀ, ਕੁਝ ਤੋਪਾਂ ਲੈ ਕੇ, ਕੁਝ ਬੰਦੂਕਾਂ ਲੈ ਕੇ, ਨਾਲ ਚਾਰ ਕੁ ਹਾਥੀ ਲੈ ਕੇ ਵੀ ਆਏ। ਫਿਰ ਸਮਾਂ ਆ ਗਿਆ ਤੀਸਰੇ ਹੱਲੇ ਦਾ। ਫੌਜ ਜਦੋਂ ਆ ਰਹੀ ਸੀ ਅਤੇ ਕਈ ਜਿਹੜੇ ਸਿੱਖਾਂ ਦੀ ਪਰਵਾਹ ਕਰਨ ਵਾਲੇ ਸੀ, ਉਹਨਾਂ ਨੇ ਆ ਕੇ ਸਿੱਖਾਂ ਨੂੰ ਦੱਸਿਆ ਵੀ ਭਾਈ ਤਾਰਾ ਸਿੰਘ ਨੂੰ ਕਿ ਭਾਈ ਸਾਹਿਬ, ਫੌਜ ਚੰਗੀ ਚੜ੍ਹ ਕੇ ਆ ਰਹੀ ਹੈ, ਚਾਰ ਨਹੀਂ ਪੰਜ ਘੋ ਹਾਥੀ ਸੀ, ਮਗਰ ਘੋੜਸਵਾਰ ਹੀ ਕਈ, ਅਤੇ ਤੁਸੀਂ ਇੱਥੋਂ ਚੱਲ ਜਾਓ। ਅਤੇ ਉਸ ਵੇਲੇ ਭਾਈ ਤਾਰਾ ਸਿੰਘ ਨੇ ਆਖਿਆ, ਭਈ ਨਹੀਂ ਜਾਣਾ। ਉਹਨਾਂ ਨੇ ਕੁਝ ਆਪਣੇ ਸੁਨਹਿਰੀ ਭਾਈ, ਯਾਨੀ ਕਿ ਉਹਨਾਂ ਦੇ ਸਾਥੀ ਸੀ ਜੋ ਪੁਰਾਣੇ, ਜੋ ਚਾਹੁੰਦੇ ਸੀ ਕਿ ਜਦੋਂ ਕਿਤੇ ਬਿੱਧ ਬਣੀ Shahadat ਪਾਉਣ ਦੀ ਸਾਨੂੰ ਜ਼ਰੂਰ ਦੱਸਿਓ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਚਿੱਠੀਆਂ ਪਾਈਆਂ। ਅਤੇ ਕੁਝ ਜੋ ਨਵੇਂ ਭਰਤੀ, ਜਿਨ੍ਹਾਂ ਨੂੰ ਖਾਲਸਾ ਤੋਂ ਕੱਚੇ ਪਿੱਲੇ ਆਉਂਦਾ ਹੁੰਦਾ ਸੀ, ਜੋ ਨਵੇਂ ਭਰਤੀ ਹੁੰਦੇ ਸੀ ਖਾਲਸਾ 'ਚ, ਅਤੇ ਜਿਹੜੇ ਵਿਚਾਰੇ ਅਜੇ ਰੋਹ ਰੀਤ ਸਿੱਖ ਹੀ ਰਹੇ ਹੁੰਦੇ ਸੀ, ਉਹ ਦਾ ਦਾ ਵਿਚਾਰੇ ਡਰ ਕੇ ਭੱਜ ਗਏ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਨ੍ਹਾਂ ਨੇ ਜਾਣਾ ਚੱਲ ਜਾਓ, ਇੱਥੇ ਸਿਰਫ Shahadat ਮਿਲਣੀ ਜੇ, ਇੱਥੇ ਕੁਝ ਨਹੀਂ ਹੋਰ ਮਿਲਣਾ। ਅਤੇ ਤਾਂ ਕਰਕੇ ਜੋ ਨਾਲ ਦੇ ਸਿੰਘ ਸੀ ਕੁਝ, ਉਹ ਉਹਨਾਂ ਦੇ ਨਾਲ ਹੀ ਰਹੇ, ਬਾਕੀ ਸਭ ਚਲੇ ਗਏ। ਅਤੇ ਫਿਰ ਭਾਈ ਇੱਕ ਲਖਮੀਰ ਸਿੰਘ ਵੀ ਸੀ। ਹੁਣ ਜਦੋਂ ਬਘੇਲ ਸਿੰਘ ਨੇ ਘੋੜਾ ਚੋਰੀ ਕੀਤਾ ਸੀ ਨਾ, ਭਾਈ ਲਖਮੀਰ ਸਿੰਘ ਨੇ ਅਗਾਂਹ ਜਾ ਕੇ ਉਹਨੂੰ ਵੇਚਿਆ ਸੀ। ਅਤੇ ਉਹਨਾਂ ਨੇ ਜਦੋਂ ਸੁਣਿਆ ਵੀ ਭਾਈ ਬਘੇਲ ਸਿੰਘ ਸ਼ਹੀਦ ਹੋ ਚੁੱਕੇ ਨੇ, ਅਤੇ ਉਹ ਵੀ ਫਿਰ ਅਗਾਂਹ ਆਪਣੇ ਭਾਈ ਵਾਂਗੂ ਸ਼ਹੀਦੀ ਪਾਉਣ ਲਈ ਆ ਗਏ ਭਾਈ ਤਾਰਾ ਸਿੰਘ ਜੀ ਕੋਲ। ਅਤੇ ਫਿਰ ਉਹ ਫੌਜ ਪੂਰੀ ਆ ਗਈ ਜਦੋਂ, ਉਦੋਂ ਫਿਰ ਘਮਸਾਣ ਦਾ ਯੁੱਗ ਯੁੱਧ ਚੱਲਿਆ ਉਹਨਾਂ ਦੇ ਵਿੱਚ। ਹੁਣ ਇਸ ਯੁੱਧ ਦੇ ਵਿੱਚ ਆਉਣ ਤੋਂ ਪਹਿਲੋਂ ਨਾ ਇਹ ਕਹਿੰਦੇ ਸੀਗੇ ਜੋ ਆ ਹਾਥੀ ਨੇ ਸਾਡੇ ਕੋਲ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ। ਉਹਦੇ ਵਿੱਚ ਕਾਜੀ ਦੇ ਨਾਲ ਇੱਕ ਮੁਗਲ ਸਿਪਾਹੀ ਸੀ, ਤਗੜਾ ਸੀ, ਉਹ ਜਿਹੜਾ ਕਹਿੰਦਾ ਕਿ ਮੈਂ ਲੜਦਾ ਹਾਂ ਜਾ ਕੇ। ਉਹ ਸਾਰਾ ਲੋਹੇ ਦੇ ਵਿੱਚ ਮੜ੍ਹਿਆ ਸੀ, ਉਹਦੇ ਸਿਰਫ ਆਹ ਮੂੰਹ ਆ ਨਾ, ਇੱਥੇ ਹੀ ਸਪੇਸ ਖਾਲੀ ਸੀ, ਬਾਕੀ ਸਾਰਾ ਬਖਤਰ ਬੰਦ ਸੀ। ਅਤੇ ਉਹ ਆ ਕੇ ਭਾਈ ਤਾਰਾ ਸਿੰਘ ਦੇ ਨਾਲ ਲੜਨ ਲੱਗਾ। ਭਾਈ ਤਾਰਾ ਸਿੰਘ ਨੇ ਵੇਖਿਆ ਵੀ ਇਹਦੇ ਸਿਰਫ ਮੂੰਹ ਦੇ ਉੱਤੇ ਆ ਸਪੇਸ ਜਿੱਥੋਂ ਕਿ ਸ਼੍ਰੀ ਸਾਹਿਬ ਲੰਘ ਸਕਦੀ ਆ। ਅਤੇ ਲੜਦਿਆਂ ਲੜਦਿਆਂ ਉਹਨਾਂ ਵਾਰ ਕੀਤਾ, ਮੂੰਹ ਦੇ ਵਿੱਚ ਸ਼੍ਰੀ ਸਾਹਿਬ ਲੰਘਾ ਦਿੱਤੀ, ਉਹਦਾ ਮੂੰਹ ਲਹੂ ਦੇ ਨਾਲ ਭਰ ਗਿਆ ਅਤੇ ਉਹ ਵਾਪਸ ਭੱਜਿਆ ਇੱਕਦਮ। ਅਤੇ ਜਾ ਕੇ ਕਾਜੀ ਪੁੱਛਦਾ ਵੀ ਫੌਜਦਾਰ ਸਾਹਿਬ ਵੀ ਆ ਪਾਣ ਕਿਉਂ ਚੱਬ ਰਹੇ ਜੇ? ਤਾਂ ਅੱਗੋਂ ਉਹਨਾਂ ਨੇ ਜਵਾਬ ਦਿੱਤਾ ਵੀ ਜਾ ਭਾਈ ਤਾਰਾ ਸਿੰਘ ਅੱਗੇ ਬੀੜੇ ਲੈ ਕੇ ਖਲੋਤਾ ਹੈ ਪਾਣ ਦੇ, ਥਾਲ ਸਜਾਇਆ ਹੈ, ਤੂੰ ਵੀ ਜਾ ਕੇ ਲੈ ਆ ਜੇ ਹਿੰਮਤ ਹੈਗੀ ਆ। ਤੇ ਇਸ ਤਰ੍ਹਾਂ ਉਸ ਯੁੱਧ ਦੇ ਵਿੱਚ ਜਿੱਥੇ ਅੱਗੇ ਘੋੜੇ ਹੀ ਅਤੇ ਸਿੰਘਾਂ ਕੋਲ ਕੁਝ ਵੀ ਨਹੀਂ, ਬਸ ਰੜਾ ਮੈਦਾਨ ਹੀ, ਉਸ ਮੈਦਾਨ ਦੇ ਵਿੱਚ ਮੱਠੇ ਮੱਠੇ ਟੋਏ ਕੱਢ ਕੇ ਬੈਠੇ ਸੀ ਤਾਂ ਕਿ ਰਾਮ ਜੰਗਿਆਂ ਦੇ ਹਮਲੇ ਨੂੰ ਥੋੜ੍ਹਾ ਝੁੱਕ ਕੇ ਸਹਾਰ ਸਕਣ। ਉਹ ਜੰਗ ਕਰਦਿਆਂ ਕਰਦਿਆਂ ਉਹਨਾਂ ਦੇ ਇੱਕ ਨਾਲ ਦੇ ਭਾਈ ਨੇ ਵੀ ਇੱਕ ਹਾਥੀ ਨੂੰ ਮਾਰ ਮੁਕਾਇਆ ਸੀ, ਜਿਵੇਂ ਕਿਉਂਕਿ ਹੁਣ ਭਾਈ ਬਚਿੱਤਰ ਸਿੰਘ ਦੇ ਹੀ ਅਤੇ ਗਾਂਹ ਵੰਸ਼ਜ ਹੈ, ਅਤੇ ਹਾਥੀ ਦੇ ਤੁਰਕਾਂ ਦੇ ਕੱਟੇ ਕਹਿੰਦੇ ਸੀ ਸਿੰਘ ਵੀ ਤੁਰਕਾਂ ਦੇ ਕੱਟੇ ਨੇ ਹਾਥੀ, ਔਰ ਇਹ ਤੋਂ ਵੱਧ ਕੁਝ ਵੀ ਨਹੀਂ ਆ। ਅਤੇ ਇੱਕ Bhai Tara Singh Wan ਨੇ ਹਾਥੀ ਮਾਰਿਆ, ਅਤੇ ਜੋ Bhai Tara Singh Wan ਜਦੋਂ ਹਾਥੀ ਨੂੰ ਮਾਰ ਰਹੇ ਸੀ ਨਾ, ਉਦੋਂ ਉਹਨਾਂ ਦੇ ਉੱਤੇ ਨਾਲ ਹਮਲਾ ਹੋਇਆ ਅਤੇ ਜਿਹਦੇ ਨਾਲ ਹਲਕਾ ਜਿਹਾ ਉਹਨਾਂ ਦੇ ਸੁੱਧ ਬੁੱਧ ਦੇ ਉੱਤੇ ਵੀ ਹੁਣ ਇੰਨੀ ਤੋਂ ਹਾਥੀ ਤੋਂ ਡਿੱਗੇ ਨਾ, ਮਾਸਾ ਕੁ ਹੋਸ਼ ਜਿਹੇ ਉੱਡਦੇ ਨੇ, ਅਤੇ ਉਸ ਵੇਲੇ ਹਾਥੀ ਨੇ ਉਹਨਾਂ ਦੇ ਉੱਤੇ ਵੀ ਥੋੜ੍ਹਾ ਪੈਰ ਰੱਖ ਦਿੱਤਾ ਸੀ। ਪਰ ਉਹ ਡਿੱਗਦਿਆਂ ਡਿੱਗਦਿਆਂ ਹਾਥੀ ਦੇ ਉੱਤੇ ਬੈਠੇ ਹੋਏ ਜੋ ਤੁਰਕ ਸੀ ਉਹਨਾਂ ਨੂੰ ਥੱਲੇ ਸੁੱਟ ਲਿਆ। ਅਤੇ ਇਸ ਤਰ੍ਹਾਂ ਇਸ ਜੰਗ ਦੇ ਵਿੱਚ ਜੋ ਤੀਸਰੀ ਸੀ, ਅੱਧਿਓਂ ਵੱਧ ਇਹਨਾਂ ਵੀਹ ਬਾਈ ਸਿੰਘਾਂ ਨੇ ਫੌਜ ਮਾਰ ਮੁਕਾਈ, ਪੰਜਾਂ 'ਚੋਂ ਦੋ ਹਾਥੀ ਮਾਰ ਦਿੱਤੇ, ਹਾਥੀ ਦੀ ਸੁੰਡ ਕੱਟ ਦਿੱਤੀ ਸੀ ਭਾਈ ਤਾਰਾ ਸਿੰਘ ਨੇ, ਅਤੇ ਉਹ ਜਾ ਕੇ ਆਪਣੀ ਫੌਜ ਦੇ ਉੱਤੇ ਹੀ ਚੜ੍ਹ ਗਿਆ, ਉਹਨਾਂ ਨੂੰ ਹੀ ਮਾਰਨ ਡਹਿ ਪਿਆ ਸੀ। ਅਤੇ ਬਾਅਦ 'ਚ ਇਹ ਜੰਗ ਵੀ ਅੰਮ੍ਰਿਤ ਵੇਲੇ ਸ਼ੁਰੂ ਹੋਈ ਸੀ। ਅਤੇ ਜਦੋਂ ਮਾਸਾ ਚਾਨਣ ਹੋਇਆ, ਤੁਰਕਾਂ ਨੂੰ ਫਿਰ ਦਿਖਿਆ, ਉਦੋਂ ਉਹਨਾਂ ਨੇ ਹਿਸਾਬ ਲਾ ਲਿਆ ਵੀ ਹੱਥੋਂ ਪਾਈ ਦੀ ਜੰਗ ਸਾਡੇ ਵੱਸ ਦੀ ਗੱਲ ਨਹੀਂ, ਉਹ ਦੂਰੋਂ ਰਾਮ ਜੰਗਿਆਂ ਦੇ ਨਾਲ ਹੀ ਹਮਲੇ ਕਰਨ ਲੱਗ ਪਏ। ਅਤੇ ਇਸ ਤਰ੍ਹਾਂ ਸਿੰਘਾਂ ਦੇ ਪੱਟਾਂ 'ਚ ਗੋਲੀਆਂ ਵੱਜਣੀਆਂ, ਬਾਹਾਂ 'ਚ ਵੱਜਣੀਆਂ, ਕੁਝ ਸਿੰਘ ਸ਼ਹੀਦ ਹੋਏ, ਕੁਝ ਕੁ ਬਚੇ, ਜੋ ਬਚੇ ਉਹ ਅਗਾਂਹ ਆ ਕੇ ਫੇਰ ਨਾਲ, ਕਿਉਂਕਿ ਰਾਮ ਜੰਗੇ ਵੀ ਕੁਝ ਇਸ ਤਰ੍ਹਾਂ ਹੀ ਕਿ ਜਿਨ੍ਹਾਂ ਦੇ ਵਿੱਚ ਇੱਕ ਫੈਰ ਹੁੰਦਾ ਸੀ, ਫਿਰ ਬਰੂਦ ਭਰਿਆ ਜਾਂਦਾ ਸੀ ਅਤੇ ਫਿਰ ਜਾ ਕੇ ਦੂਸਰਾ ਫੈਰ ਹੁੰਦਾ ਸੀ। ਬਰੂਦ ਭਰ ਕੇ ਬੰਦੂਕ ਨੂੰ ਐਂ ਘੁਮਾ ਕੇ ਉਹ ਗੋਲੀ ਨੂੰ ਗਰਮ ਕੀਤਾ ਜਾਂਦਾ ਸੀ, ਬੰਦੂਕ ਦੀ ਨਾਲੀ ਨੂੰ। ਅਤੇ ਫਿਰ ਭਾਈ ਤਾਰਾ ਸਿੰਘ ਨੇ ਉਹ ਜੋ ਜਰਨੈਲ ਬੈਠਾ ਸੀ ਹਾਥੀ ਦੇ ਉੱਤੇ, ਉਹਦਾ ਸਿਰ ਲਾਹ ਕੇ ਫਿਰ Shahadat ਐਂਡ 'ਤੇ ਪਾਈ ਸੀ। ਇਹੀ ਬਹਾਦਰਾਂ ਵਾਲੀ Shahadat, ਇਹ ਸੀ Sakhi Bhai Tara Singh Wan ਦੀ। ਅਤੇ ਇਹ ਜੋ ਸਾਖੀ ਹੈ, ਇਸ ਤੋਂ ਵੀ ਕਿਤੇ ਸਿਰ ਲੱਥ ਯੋਧੇ, ਕਈ ਦੇ ਸ਼ਹੀਦ, ਕਈ ਸਿੰਘ ਸਾਡੇ ਇਤਿਹਾਸ ਦੇ ਵਿੱਚ ਹੋਏ ਆ, ਜੋ ਇਸ Aitwar Vichar ਦੇ ਵਿੱਚ ਅਸੀਂ ਹਰ ਵਾਰ ਕਿਸੇ ਇੱਕ ਸਿੰਘ ਦੇ ਬਾਰੇ ਜ਼ਰੂਰ ਗੱਲ ਕਰਿਆ ਕਰਾਂਗੇ, ਜੋ Shahadat ਪਾਈ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਜੰਗ ਦੇ ਵਿੱਚ ਜੌਹਰ ਵਿਖਾਏ ਨੇ ਅਤੇ ਸਾਨੂੰ ਅੱਗੇ ਖਾਲਸੇ ਦੇ ਵੰਸ਼ਜ ਨੂੰ ਮਾਣ ਨਾਲ ਸਿਰ ਚੁੱਕ ਕੇ ਦੱਸਣ ਜੋਗੇ ਕੀਤਾ ਹੈ ਕਿ ਵਾਰੀਅਰਸ ਕੀ ਹੁੰਦੇ ਨੇ ਅਤੇ ਕੀ ਹੁੰਦੇ ਨੇ ਸ਼ਹੀਦ। ਇਹ ਖਾਲਸਾ ਪੰਥ ਤੁਹਾਨੂੰ ਦੱਸ ਸਕਦਾ ਹੈ, ਕਿਉਂਕਿ ਖਾਲਸੇ ਨੇ ਹੰਢਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।